ਅਮਰੀਕਾ ਵਿੱਚ ਗੋਲੀ ਲੱਗਣ ਕਾਰਨ ਬੇਗੋਵਾਲ ਦੇ ਨੌਜਵਾਨ ਸਮੇਤ ਦੋ ਵਿਅਕਤੀਆਂ ਦੀ ਮੌਤ, ਤਿੰਨ ਜ਼ਖਮੀ। ਮ੍ਰਿਤਕ ਨੌਜਵਾਨ ਜਸਵੀਰ ਸਿੰਘ ਦੇ ਪਰਿਵਾਰ ਦਾ ਰੋ-ਰੋ ਕੇ ਬੁਰਾ ਹਾਲ। ਕੁਝ ਸਮਾਂ ਪਹਿਲਾਂ ਕਰਜ਼ਾ ਚੁੱਕ ਕੇ ਵਿਦੇਸ਼ ਭੇਜਿਆ ਸੀ ਪਰਿਵਾਰ ਨੇ। ਬੀਤੇ ਦਿਨੀਂ ਅਮਰੀਕਾ ਦੇ ਮਿਸੀਸਿਪੀ ਸ਼ਹਿਰ ਵਿੱਚ ਬੀਤੇ ਦੁਪਹਿਰ ਅਮਰੀਕਾ ਸਮੇਂ ਅਨੁਸਾਰ ਅਣਪਛਾਤੇ ਕਾਰ ਸਵਾਰਾਂ ਵੱਲੋਂ ਅੰਨ੍ਹੇਵਾਹ ਗੋਲੀਆਂ ਚਲਾਉਣ ਨਾਲ ਸਟੋਰ ਦੇ ਬਾਹਰ ਕੁਝ ਕਰ ਰਹੇ ਬੇਗੋਵਾਲ ਦੇ ਨੌਜਵਾਨ ਸਮੇਤ ਦੋ ਵਿਅਕਤੀਆਂ ਦੀ ਮੌਤ ਹੋ ਗਈ, ਜਦਕਿ ਤਿੰਨ ਲੋਕਾਂ ਦੇ ਜ਼ਖਮੀ ਹੋ ਜਾਣ ਦੀ ਖਬਰ ਸਾਹਮਣੇ ਆਈ। ਇਸ ਮ੍ਰਿਤਕ ਨੌਜਵਾਨ ਕਸਬਾ ਬੇਗੋਵਾਲ, ਜ਼ਿਲ੍ਹਾ ਕਪੂਰਥਲਾ ਦਾ ਦੱਸਿਆ ਜਾ ਰਿਹਾ ਹੈ, ਜਿਸ ਦੀ ਪਹਿਚਾਣ ਜਸਵੀਰ ਸਿੰਘ ਪੁੱਤਰ ਵਸੰਤ ਸਿੰਘ ਵਾਸੀ ਬੇਗੋਵਾਲ ਸਥਿਤ ਅਵਾਣਾ ਰੋਡ ਦਾ ਰਹਿਣ ਵਾਲਾ ਸੀ, ਜਿਸ ਦੇ ਸਿਰ ਵਿੱਚ ਗੋਲੀ ਲੱਗਣ ਕਾਰਨ ਮੌਕੇ ਤੇ ਮੌਤ ਹੋ ਗਈ। ਉਕਤ ਮ੍ਰਿਤਕ ਵਿਅਕਤੀ ਮਿਸੀਸਿਪੀ ਅਮਰੀਕਾ ਵਿਖੇ ਸਟੋਰ ਤੇ ਕੰਮ ਕਰਦਾ ਸੀ, ਜਦ ਉਹ ਆਪਣੇ ਕੰਮ ਦੌਰਾਨ ਬਾਹਰ ਖੜ੍ਹਾ ਸੀ। ਮ੍ਰਿਤਕ ਨੌਜਵਾਨ ਦੇ ਪਿਤਾ ਵਸੰਤ ਸਿੰਘ ਵਾਸੀ ਬੇਗੋਵਾਲ ਨੇ ਦੱਸਿਆ ਕਿ ਮੇਰਾ ਲੜਕਾ ਜਸਵੀਰ ਸਿੰਘ 33 ਸਾਲ ਪਹਿਲਾਂ ਰੋਜ਼ੀ ਰੋਟੀ ਕਮਾਉਣ ਲਈ 40 ਲੱਖ ਰੁਪਏ ਕਰਜ਼ਾ ਚੁੱਕ ਕੇ ਵਿਦੇਸ਼ ਵਿੱਚ ਗਿਆ ਸੀ, ਜਿਸ ਦੇ ਦੋ ਬੱਚੇ, ਇੱਕ ਕੁੜੀ ਤੇ ਇੱਕ ਮੁੰਡਾ ਹੈ। ਉਸ ਦਾ ਭਰਾ ਵੀ ਪਰਿਵਾਰ ਸਮੇਤ ਬਾਹਰ ਰਹਿ ਰਿਹਾ ਹੈ, ਜਿੱਥੇ ਕਿ ਉਕਤ ਮੇਰਾ ਲੜਕਾ ਇੱਕ ਸਟੋਰ ਤੇ ਕੰਮ ਕਰਦਾ ਸੀ ਤੇ ਉਹ ਬਾਹਰ ਖੜ੍ਹਾ ਸੀ ਤਾਂ ਇੰਨੇ ਨੂੰ ਕਾਰ ਵਿੱਚ ਆਏ ਦੋ ਤੋਂ ਤਿੰਨ ਅਣਪਛਾਤੇ ਲੋਕਾਂ ਦੇ ਅੰਨ੍ਹੇਵਾਹ ਗੋਲੀਆਂ ਚਲਾਈਆਂ, ਜਿੱਥੇ ਕਿ ਮੇਰੇ ਲੜਕੇ ਦੇ ਗੋਲੀ ਲੱਗਣ ਕਾਰਨ ਮੌਤ ਹੋ ਗਈ ਤੇ ਉੱਥੇ ਇੱਕ ਹੋਰ ਮੌਜੂਦ ਵਿਅਕਤੀ ਦੀ ਵੀ ਮੌਤ ਹੋ ਗਈ, ਜਦਕਿ ਤਿੰਨ ਵਿਅਕਤੀ ਹੋਰ ਜ਼ਖਮੀ ਦੱਸੇ ਜਾ ਰਹੇ ਹਨ। ਇਸ ਘਟਨਾ ਤੋਂ ਬਾਅਦ ਸਨਸਨੀ ਫੈਲ ਗਈ। ਉਨ੍ਹਾਂ ਕਿਹਾ, ਇਸ ਮਾਮਲੇ ਸਬੰਧੀ ਜਾਂ ਹਮਲੇ ਸਬੰਧੀ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ ਕਿ ਇਸ ਘਟਨਾ ਨੂੰ ਕਿਉਂ ਅੰਜਾਮ ਦਿੱਤਾ ਗਿਆ ਹੈ। ਜਿੱਥੇ ਕਿ ਬੇਗੋਵਾਲ ਦੇ ਵਾਸੀ ਮ੍ਰਿਤਕ ਨੌਜਵਾਨ ਜਸਵੀਰ ਸਿੰਘ ਦੇ ਪਰਿਵਾਰ ਦੇ ਮੈਂਬਰ ਪਿਤਾ ਵਸੰਤ ਸਿੰਘ ਬੇਗੋਵਾਲ ਨੇ ਮੰਗ ਕੀਤੀ ਕਿ ਮੇਰੇ ਲੜਕੇ ਦੇ ਪਰਿਵਾਰ ਨੂੰ ਬਾਹਰ ਬੁਲਾਇਆ ਜਾਵੇ ਤਾਂ ਜੋ ਕਿ ਉਸ ਦੇ ਬੱਚੇ ਆਪਣੇ ਪਿਤਾ ਨੂੰ ਆਖਰੀ ਵਾਰ ਮਿਲ ਕੇ ਦੇਖ ਸਕਣ। ਇਸ ਦੁਖਦਾਈ ਖਬਰ ਸੁਣਦਿਆਂ ਹੀ ਪਰਿਵਾਰਕ ਮੈਂਬਰਾਂ ਤੇ ਰਿਸ਼ਤੇਦਾਰਾਂ ਵਿੱਚ ਸੋਗ ਦੀ ਲਹਿਰ ਫੈਲ ਗਈ। ਇਸ ਘਟਨਾ ਸਬੰਧੀ ਮਿਸੀਸਿਪੀ ਦੇ ਜੈਕਸਨ ਸ਼ਹਿਰ ਦੇ ਪੁਲਿਸ ਚੀਫ ਜੋਸਫ ਵੇਡ ਨੇ ਸੋਸ਼ਲ ਮੀਡੀਆ ਤੇ ਦੱਸਿਆ ਕਿ ਇਸ ਘਟਨਾ ਦੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਫਿਲਹਾਲ ਜਿਹੜੇ ਲੋਕ ਜ਼ਖਮੀ ਹੋਏ ਹਨ, ਉਨ੍ਹਾਂ ਦਾ ਇਲਾਜ ਜਾਰੀ ਹੈ। ਉਨ੍ਹਾਂ ਇਹ ਵੀ ਕਿਹਾ ਕਿ ਹਮਲਾਵਰ ਕਾਲੀ ਹੋਂਡਾ ਕਾਰ 'ਚ ਆਏ ਸਨ, ਜਿਸ ਦੀ ਭਾਲ ਕੀਤੀ ਜਾ ਰਹੀ ਹੈ। ਕਪੂਰਥਲਾ ਤੋਂ KTV Punjab ਲਈ ਜੋਗਿੰਦਰ ਸਿੰਘ ਜਾਤੀਕੇ ਤੇ ਗੋਬਿੰਦ ਸੁਖੀਜਾ ਦੀ ਵਿਸ਼ੇਸ਼ ਰਿਪੋਰਟ।
ਕੀ ਮਾਮਲਾ ਹੈ, ਜਿਹੜੀ ਬੇਟੇ ਦੀ ਡੈਥ ਹੋਈ ਹੈ, ਕਿਸ ਤਰ੍ਹਾਂ ਹੋਈ?
ਇਹ ਜੀ ਸਟੋਰ ਤੋਂ ਨਿਕਲਿਆ ਤੇ ਅੱਗੇ ਸਟਾਲ ਲੱਗੇ ਹਨ, ਸਟਾਲਾਂ ਦੇ ਉੱਤੇ 1 ਮਿੰਟ ਗਿਆ, ਉਧਰੋਂ ਗੱਡੀ ਵਾਲੇ ਆਏ ਨੇ, ਉਹਦੇ ਤਿੰਨ ਬੰਦੇ ਬੈਠੇ ਹਨ, ਉਹਨਾਂ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ। ਮੇਰੇ ਮੁੰਡੇ ਦੇ ਦਿਮਾਗ 'ਚ ਵੱਜੀ। ਬੇਨਤੀ ਕੀਤੀ ਜਾਂਦੀ ਹੈ, ਸਾਨੂੰ ਕੋਈ ਨਾ ਕੋਈ ਸਹੂਲਤ ਹੋਣੀ ਚਾਹੀਦੀ ਹੈ। 40 ਲੱਖ ਸਾਡੇ ਸਿਰ ਕਰਜ਼ਾ ਹੈ, ਕੋਈ ਪੈਲੀ ਨਹੀਂ, ਕੋਈ ਬੰਨਾ ਨਹੀਂ ਸਾਡਾ।
ਬਾਪੂ ਜੀ, ਕਿੰਨੇ ਬੱਚੇ ਸੀ ਉਹਨਾਂ ਦੇ, ਉਹ ਕੀ ਕੰਮ ਕਰਦਾ ਸੀ?
ਉੱਥੇ ਕਿਸੇ ਦੇ ਸਟੋਰ ਤੇ ਕੰਮ ਕਰਦਾ ਸੀ। ਤੇ ਆਹ ਦੋ ਬੱਚੇ ਨੇ ਉਹਦੇ, ਉਹਦੀ 33 ਸਾਲ ਉਮਰ ਸੀ, ਜਿਹੜੀ ਕਿ ਮੇਰੀ ਨੂੰਹ ਹੈ, ਉਹਦੀ 28 ਸਾਲ ਉਮਰ ਹੈ। ਇਹ ਨਿਆਣ ਮਾਤੇ ਦੇ। ਕੋਈ
ਮਾਮਲਾ ਕੀ ਸੀ ਜਿਹੜਾ ਗੋਲੀਆਂ ਚੱਲੀਆਂ? ਕੀ ਕੋਈ ਰੰਜਿਸ਼ ਸੀ ਜਾਂ ਕੋਈ ਕਾਰਨ ਸੀ, ਪਤਾ ਹੋਈ?
ਕੋਈ ਨਹੀਂ ਉਹਨਾਂ ਨਾਲ ਕੋਈ ਗੱਲਬਾਤ, ਸਟੋਰ 'ਚ ਕੁਛ ਨਹੀਂ, ਉਹਨਾਂ ਪੁੱਛਿਆ ਨਹੀਂ ਉਹਨਾਂ ਵੀ ਸਾਨੂੰ ਆਹ ਦਿਓ, ਸਾਨੂੰ ਪੈਸੇ ਦਿਓ। ਉਹ ਆਪਣੀ ਗੱਡੀ 'ਚੋਂ ਨਿਕਲੇ ਨਹੀਂ, ਅਣਪਛਾਤੇ ਬੰਦੇ।
ਕਿੰਨਾ ਸਮਾਂ ਹੋ ਗਿਆ ਸੀ ਬਾਹਰ ਗਏ ਨੂੰ? ਕਿੰਨਾ ਕੁ ਕਰਜ਼ਾ ਜਿਹੜਾ ਪਰਿਵਾਰ ਦੇ ਸਿਰ ਤੇ ਇਸ ਟਾਈਮ? ਕਿੰਨੀ ਮੰਗ?
40 ਲੱਖ ਕਰਜ਼ਾ ਮੁੰਡੇ ਦੇ ਸਿਰ ਤੇ, ਤੇ ਕਮਾਉਣ ਵਾਲਾ ਕੋਈ ਨਹੀਂ, ਕੋਈ ਨਹੀਂ।
ਉਹਦਾ ਨਾਮ ਕੀ ਸੀ ਤੇ ਕੀ ਕੰਮ ਕਰਦਾ ਸੀ?
ਜਸਵੀਰ ਸਿੰਘ ਸੀ, ਸਟੋਰ 'ਚ ਕੰਮ ਕਰਦਾ ਸੀ। ਤੇ ਮੈਨੂੰ ਵੀ ਅਟੈਕ ਹੋ ਗਿਆ, ਅੱਗੇ ਮੈਂ ਕਮਾ ਕੇ ਖਵਾਉਂਦਾ ਸੀ, ਪਰ ਹੁਣ ਮੇਰੇ ਕੋਲ ਗੁੰਜਾਇਸ਼ ਕੋਈ ਨਹੀਂ ਕੋਈ ਵੀ ਤਾਂ ਤੋਂ ਬਾਹਰ ਤੁਰ ਫਿਰਨ ਦੀ। ਇਹ ਕਰਜ਼ਾ ਗੌਰਮੈਂਟ ਨੂੰ ਦੇਣਾ ਚਾਹੀਦਾ। ਆ ਬੱਚੇ ਦੋ ਨਿੱਕੇ ਨਿੱਕੇ ਬੱਚੇ ਨੇ ਮੇਰੇ ਪੋਤਰੇ, ਇੱਕ ਪੋਤਰੀ, ਇੱਕ ਪੋਤਰਾ।
ਕੀ ਮਾਮਲਾ ਸੀ ਔਰ ਕੀ ਨਾਮ ਸੀ, ਤੁਹਾਡੇ ਕੀ ਲੱਗਦੇ ਸੀ? ਇਹ ਵੀ ਘਟਨਾ ਵਾਪਰੀ।
ਮੇਰੇ ਹਸਬੈਂਡ ਸੀ, ਜਸਵੀਰ ਸਿੰਘ ਸੀ ਉਹਨਾਂ ਦਾ ਨਾਮ। ਤੇ ਉਹ ਬਾਹਰ ਗਏ 2 ਸਾਲ ਹੀ ਹੋ ਗਏ ਨੇ ਅਮਰੀਕਾ ਗਏ ਨੂੰ ਉਹਨਾਂ ਨੂੰ। ਤੇ ਸਾਡੇ ਸਿਰ ਤੇ ਬਹੁਤ ਸਾਰਾ ਕਰਜ਼ਾ ਹਾਲੇ ਤੱਕ ਉਤਰਿਆ ਨਹੀਂ ਹੈਗਾ। ਤੇ ਮਾਮਲਾ ਕੋਈ ਵੀ ਨਹੀਂ ਸੀ, ਸਟੋਰ ਤੇ ਕੰਮ ਕਰਦੇ ਸੀ, ਚੰਗਾ ਕੰਮ ਕਰਦੇ ਸੀ। ਇਹੋ ਹੀ ਕਿ 2 ਮਿੰਟ ਲਈ ਬਾਹਰ ਆ ਗਏ ਨੇ ਤੇ ਉੱਤੇ ਫਾਇਰਿੰਗ ਸ਼ੁਰੂ ਕਰ ਦਿੱਤੀ ਹੈ ਤੇ ਉਹਨਾਂ ਦੀ ਮੌਕੇ ਤੇ ਮੌਤ ਹੋ ਗਈ।
ਕਿੰਨੇ ਬੱਚੇ ਹੈਗੇ?
ਮੇਰੇ ਦੋ ਬੱਚੇ ਨੇ, ਵੱਡਾ ਮੁੰਡਾ ਹੈ ਤੇ ਛੋਟੀ ਕੁੜੀ ਹੈ। ਮੁੰਡਾ 5 ਸਾਲ ਦਾ ਹੈ ਤੇ ਕੁੜੀ 4 ਸਾਲ ਦੀ ਹੈ।
ਜੀ, ਕਿੰਨਾ ਕੁ ਸਮਾਂ ਹੋ ਗਿਆ ਉਹਨਾਂ ਨੂੰ ਬਾਹਰ ਗਏ ਨੂੰ? ਕਿੰਨਾ ਕੁ ਇਸ ਟਾਈਮ ਕਰਜ਼ਾ ਜਿਹੜਾ ਪਰਿਵਾਰ ਦੇ ਸਿਰ ਤੇ, ਕੀ ਮਾਮਲਾ ਹੈ?
ਕਰਜ਼ਾ ਸਾਡਾ ਅਜੇ ਤੱਕ ਨਹੀਂ ਉਤਰਿਆ ਹੈਗਾ। ਜਿੰਨਾ ਹੀ ਵਿਆਜ, ਜਿੰਨੇ ਸਾਡੇ ਰਕਮ ਆਉਂਦੀ, ਓਨਾ ਸਾਡਾ ਵਿਆਜ ਚੱਲ ਜਾਂਦਾ। 40 ਲੱਖ ਰੁਪਇਆ ਕਰਜ਼ਾ ਸਾਡੇ ਸਿਰ ਤੇ। ਇਹਨਾਂ ਨੂੰ ਤੇ ਪਤਾ ਵੀ ਨਹੀਂ ਹੈਗਾ ਕਿ ਇਹਦਾ ਹੁਣ ਕੀ ਹੋਇਆ ਜਾਂ ਕਿੱਥੇ ਹੈ। ਨਿੱਕੇ ਨਿੱਕੇ ਮਾਸੂਮ ਬੱਚੇ ਨੇ ਮੇਰੇ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਜੇਕਰ ਉਹਨਾਂ ਦੇ ਸੁਭਾਅ ਦੀ ਗੱਲ ਕੀਤੀ ਜਾਏ ਤਾਂ ਉਹਨਾਂ ਦਾ ਸੁਭਾਅ ਕਿਸ ਤਰ੍ਹਾਂ ਦਾ ਸੀ?
ਸੁਭਾਅ ਉਹਨਾਂ ਦਾ ਬਹੁਤ ਵਧੀਆ ਸੀ, ਮਿੱਠੇ ਸੁਭਾਅ ਦੇ ਸੀ। ਕੋਈ ਲੜਾਈ ਲੜੂਈ, ਕੋਈ ਕੁਛ ਨਹੀਂ ਕਰਦੇ ਸੀ, ਮਿਹਨਤੀ ਸੀ।
ਜਿਹੜੀ ਇਹ ਘਟਨਾ ਵਾਪਰੀ, ਉਸ ਤੋਂ ਬਾਅਦ ਕਿੰਨਾ ਸਮੇਂ ਬਾਅਦ ਤੁਹਾਨੂੰ ਪਤਾ ਲੱਗਾ ਜਿਹੜਾ ਸਾਰਾ ਵਾਕਿਆ?
ਮੈਨੂੰ ਮੇਰੀ ਸਿਸਟਰ ਨੇ ਫੋਨ ਲਾਇਆ ਸੀ ਬਾਹਰ ਕਿ ਭਾਜੀ ਪੂਰਾ ਹੋ ਗਿਆ।
ਕਿੰਨੀਆਂ ਗੋਲੀਆਂ?
ਉਹਨਾਂ ਦੇ ਇੱਕ ਘਰ ਉੱਥੇ ਦਿਮਾਗ 'ਚ ਵੱਜੀ ਕਹਿੰਦੇ ਪਏ।
ਮੈਂ ਜਸਵੀਰ ਦਾ ਮਾਮਾ ਬੋਲਦਾ ਪਿਆ। ਇਹ ਜਿਹੜਾ ਹੋਇਆ ਕਾਂਡ ਬਹੁਤ ਹੀ ਮਾੜਾ ਹੋਇਆ, ਬੜਾ ਦੁੱਖ ਹੋਇਆ, ਸਾਰਾ ਪਰਿਵਾਰ ਮਤਲਬ ਦੁੱਖ ਦੇ ਵਿੱਚ ਸਾਰੇ ਨੇ।
ਬਾਪੂ, ਜਿਹੜੀ ਇਹ ਘਟਨਾ ਵਾਪਰੀ ਆ, ਉਹ ਬਾਅਦ ਵਿੱਚ ਨੌਜਵਾਨ ਜਿਹੜੇ ਬਾਹਰ ਜਾਂਦੇ, ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਉੱਥੋਂ ਦੀਆਂ ਸਰਕਾਰਾਂ ਨੂੰ ਤੇ ਇੱਥੋਂ ਦੀਆਂ ਸਰਕਾਰਾਂ?
ਹਾਂਜੀ, ਇਹ ਤੇ ਉੱਥੇ ਦੀ ਸਰਕਾਰਾਂ ਨੂੰ ਥੋੜਾ ਬਹੁਤਾ ਮਤਲਬ ਸਿਕਿਉਰਿਟੀ ਰੱਖਣੀ ਚਾਹੀਦੀ। ਜੇ ਉੱਥੇ ਬੰਦੇ ਪਹੁੰਚਦੇ ਨੇ, ਉਹਨਾਂ ਦੀ ਸੁਰੱਖਿਆ ਵਾਸਤੇ ਗੌਰਮੈਂਟ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਹੈ। ਇਹ ਮਤਲਬ ਕੋਈ ਹਫ਼ਤੇ, ਕੋਈ 2 ਦਿਨ, 4 ਦਿਨ ਨਿਕਲਦੇ ਨਹੀਂ, ਕੋਈ ਨਾ ਕੋਈ ਏਦਾਂ ਦਾ ਘਟਨਾ ਹੋ ਜਾਂਦੀ ਹੈ।
ਜਿਹੜੀ ਇਹ ਗੋਲੀਆਂ ਚੱਲੀਆਂ, ਉੱਥੇ ਕਿੰਨੇ ਕੁ ਲੋਕ ਜ਼ਖਮੀ ਹੋਏ ਔਰ ਕਿੰਨਿਆਂ ਲੋਕਾਂ ਦੀ ਉੱਥੇ ਜਿਹੜੀ ਡੈਥ ਹੋਈ ਹੈ?
ਜਿਹੜੀ ਸੁਣਨ ਦੇ ਵਿੱਚ ਗੱਲ ਆਈ ਹੈ, ਜਿੱਦਾਂ ਰੋਡ ਦੇ ਉਹ ਥੱਲੇ ਉਤਰੇ ਨੇ, ਗਰਾਊਂਡ ਸੀ ਅੱਗੇ, ਤੇ ਥੱਲੇ ਗੱਡੀ ਉਹਨਾਂ ਲਾਂਦੇ ਸਾਰ ਹੀ ਫਾਇਰਿੰਗ ਸ਼ੁਰੂ ਕਰਤੀ। ਫਾਇਰਿੰਗ ਕਰਦੇ ਕਰਦੇ ਤੇ ਇਹ ਚਾਰ ਪੰਜ ਜਣੇ ਇਕੱਠੇ ਸੀ, ਇੱਥੇ ਆਣ ਕੇ ਉਹਨਾਂ ਖਿਲਾਰ ਕੇ ਫਾਇਰਿੰਗ ਕਰਕੇ ਤੇ ਦੋ ਜਣੇ ਜਗ੍ਹਾ ਤੇ ਖਤਮ ਹੋ ਗਏ ਨੇ ਤੇ ਤਿੰਨ ਚਾਰ ਜਿਹੜੇ ਉਹ ਜ਼ਖਮੀ ਹੋ ਗਏ। ਬਾਕੀ ਹੋਰ ਵੀ ਹੋਏ ਹੋਣਗੇ, ਪਤਾ ਨਹੀਂ ਇੰਨੀ ਗੱਲ ਦਾ। ਤੇ ਬਾਕੀ
ਕੀ ਮੰਗ ਕਰਦੇ ਹੋ ਪਰਿਵਾਰ ਦੇ ਵਾਸਤੇ, ਕੀ ਮੰਗ ਕਰਦੇ ਹੋ?
ਪਰਿਵਾਰ ਦੀ ਅਸੀਂ ਤੇ ਕਹਿੰਦੇ ਹਾਂ ਕੁਛ ਨਾ ਕੁਛ ਇਹਨਾਂ ਪਰਿਵਾਰ ਨੂੰ ਸਹਾਇਤਾ ਮਿਲਣੀ ਚਾਹੀਦੀ ਹੈ, ਕਿਉਂ ਇਹਨਾਂ ਨੇ ਆਪਣਾ ਕਰਜ਼ਾ ਚੁੱਕ ਕੇ ਜਿਹੜਾ ਇਹਨਾਂ ਨੂੰ ਭੇਜਿਆ ਸੀ ਤੇ ਉਹ ਤਾਂ ਕਰਜ਼ਾ ਇਹਨਾਂ ਕੋਲ ਬਰਾਬਰ ਨਹੀਂ ਪੂਰਾ ਹੋਇਆ।
ਜੇਕਰ ਇੱਥੇ ਪਰਿਵਾਰ ਦੀ ਹਾਲਤ ਦੇਖੀ ਜਾਵੇ ਤੇ ਕਿਸ ਤਰ੍ਹਾਂ ਦੀ ਹਾਲਤ ਹੈ ਘਰ ਦੇ ਵਿੱਚ, ਕਮਾਉਣ ਵਾਲਾ ਜਾਂ ਉਹਨਾਂ ਦੇ ਪਰਿਵਾਰ?
ਕਮਾਉਣ ਵਾਲਾ ਸਾਡਾ ਭਣੂਜਾ ਸੀ, ਉਹ ਵੀ ਆ 15-20 ਦਿਨ ਹੋਏ ਨੇ ਪਹਿਲਾਂ ਯਕਦਮ ਹੀ ਇਹਨਾਂ ਨੂੰ ਹੋ ਗਿਆ ਅਟੈਕ ਜਿਹਾ, ਤਿੰਨ ਸਟੰਟ ਜਗ੍ਹਾ ਤੇ ਪਏ ਨੇ, ਉਹ ਵੀ ਪੈਸਾ ਚੁੱਕ ਚੱਕ ਕੇ ਫਿਰ ਅੱਗੋਂ ਆਏ ਨੇ।
ਕੀ ਮੰਗ ਕਰਦੇ?
ਅਸੀਂ ਤੇ ਇਹੋ ਕਹਿੰਦੇ ਆ ਕਿ ਚਲੋ ਥੋੜੀ ਬਹੁਤੀ ਕਿ ਸਹੂਲਤ ਹੋ ਜਾਵੇ ਸਾਨੂੰ, ਮਤਲਬ ਕੋਈ ਮਦਦ ਮਿਲ ਜਾਵੇ ਤੇ ਇਹ ਬੱਚਿਆਂ ਦਾ ਅੱਗੋਂ ਕੋਈ ਭਵਿੱਖ ਥੋੜਾ ਸਹੀ ਹੋ ਜਾਵੇ। ਤੇ ਛੋਟੇ।
ਕਿੰਨੇ ਬੱਚੇ?
ਦੋ ਨੇ, ਇੱਕ ਬੇਟਾ, ਇੱਕ ਬੇਟੀ ਹੈ ਜੀ।
ਕਿਹੜੀ ਕਲਾਸ ਪੜ੍ਹਦੇ?
ਕਿ